ਦੇਖੋ ਜੀ ਅੱਜ ਇਟਲੀ ਦਾ ਹਾਲ, ਇੱਕ ਤੇ ਬਾਰਿਸ਼ ਹੋ ਰਹੀ ਹੈ ਤੇ ਲਾਈਨਾਂ ਦੇਖੋ ਲੱਗੀਆਂ ਅੱਜ ਟ੍ਰੈਫਿਕ ਦੀਆਂ। ਜਿੱਥੇ ਤੱਕ ਨਿਗਾਹ ਜਾਊਗੀ ਸਾਰੇ ਗੱਡੀਆਂ ਹੀ ਗੱਡੀਆਂ। ਲਾਈਨ ਦੇਖੋ ਤੁਸੀਂ ਕਿੱਥੇ ਤੱਕ ਲੱਗੀ ਹੋਈ ਹੈ। ਸਾਹਮਣੇ ਦੇਖੋ, ਇਹ ਇੰਨਾ ਲੰਮਾ ਟ੍ਰੈਫਿਕ ਹੋ ਜਾਂਦਾ, ਕਈ ਵਾਰ ਤਾਂ ਘੰਟਾ ਘੰਟਾ ਵੀ ਇੱਦਾਂ ਲਾਈਨਾਂ 'ਚ ਹੀ ਰੁਕਣਾ ਪੈਂਦਾ। ਬਹੁਤ ਜ਼ਿਆਦਾ ਲੰਬਾ ਹੋ ਗਿਆ ਟ੍ਰੈਫਿਕ। ਹਰ ਪਾਸੇ ਦੇਖੋ, ਜਿਹੜਾ ਉੱਧਰੋਂ ਆਉਣ ਵਾਲਾ ਰਸਤਾ ਉਹ ਸਾਰਾ ਇੱਦਾਂ ਬਲੋਕ ਹੋਈ ਜਾ ਰਿਹਾ ਅਤੇ ਜਿਹੜਾ ਇੱਧਰੋਂ ਜਾਂਦਾ ਉਹ ਜਾਈ ਜਾਂਦੀਆਂ ਨੇ ਗੱਡੀਆਂ ਅਤੇ ਆਉਣ ਵਾਲੇ ਸਾਰੇ ਦੇਖੋ ਬਲੋਕ ਹੋ ਗਏ। ਇੱਦਾਂ ਵੀਕ 'ਚ ਇੱਕ ਅੱਧੀ ਵਾਰ ਤਾਂ ਇੱਦਾਂ ਬਲੋਕ ਹੁੰਦੇ ਹੀ ਆ ਰਸਤੇ, ਜਾਂ ਤਾਂ ਕੋਈ ਐਕਸੀਡੈਂਟ ਵਗੈਰਾ ਹੋ ਜਾਂਦਾ ਜਾਂ ਫਿਰ ਕੋਈ ਕੰਮ ਵਗੈਰਾ ਚੱਲਦਾ ਹੋਵੇ ਹੈ ਨਾ ਇੱਦਾਂ, ਅਤੇ ਫਿਰ ਇੱਦਾਂ ਹੀ ਰਸਤੇ ਬਲੋਕ ਹੋ ਜਾਂਦੇ ਆ। ਬਹੁਤ ਮੁਸ਼ਕਿਲ ਹੈ ਇੱਦਾਂ ਟ੍ਰੈਫਿਕ ਦੇ ਵਿੱਚ ਖੜ੍ਹਨਾ, ਨਾ ਤਾਂ ਕੋਈ ਹੋਰ ਰਸਤਾ ਹੁੰਦਾ ਕਿ ਬੰਦਾ ਵਿੱਚੋਂ ਨਿਕਲ ਸਕੇ। ਜਿੱਦਾਂ ਇਹ ਤਾਂ ਹੁਣ ਵੱਡੇ ਰੋਡ ਆ, ਅਗਰ ਬੱਸ ਬੱਸ ਵਿੱਚ ਹੋਈਏ ਨਾ, ਬੱਸ ਵੀ ਇੱਦਾਂ ਹੀ ਬਲੋਕ ਹੋ ਜਾਂਦੀ ਹੈ। ਨਾ ਤਾਂ ਕੋਈ ਖਿੜਕੀ ਖੁੱਲ੍ਹੀ ਹੁੰਦੀ ਹੈ ਬਲੋ ਜਦੋਂ ਬਲੋਕਿੰਗ ਹੋਈ ਹੁੰਦੀ ਹੈ ਨਾ, ਨਾ ਕੋਈ ਖਿੜਕੀ ਨਾ ਸ਼ੀਸ਼ਾ, ਸਾਰਾ ਕੁਝ ਬੰਦ ਹੁੰਦਾ ਅਤੇ ਐਂ ਲੱਗਦਾ ਹੁੰਦਾ ਕਿ ਪਤਾ ਨਹੀਂ ਹੁਣ ਕੀ ਹੋ ਜਾਊਗਾ। ਬੱਸਾਂ ਦਾ ਇਹ ਹਾਲ ਹੋ ਜਾਂਦਾ, ਸਾਰਾ ਕੁਛ ਬੰਦ। ਟਰੱਕ ਦੇਖੋ, ਟੈਂਕਰ ਜਿਹੇ, ਉੱਪਰਲਾ ਰੋਡ ਚੱਲ ਰਿਹਾ ਉਹ ਤਾਂ ਜਾ ਰਿਹਾ ਸਾਰੇ ਉੱਪਰੋਂ, ਤਾਂ ਨੀਚੇ ਵਾਲਾ ਬਲੋਕ ਹੋ ਗਿਆ। ਇੱਕ ਬਾਰਿਸ਼ ਦੇ ਕਰਕੇ ਹੋਰ ਵੀ ਜ਼ਿਆਦਾ ਹੋ ਜਾਂਦਾ, ਬਹੁਤ ਪ੍ਰੋਬਲਮ ਆਉਂਦੀ ਹੈ। ਇਟਲੀ ਦੇ ਮੌਸਮ ਦਾ ਹਾਲ ਦੇਖੋ, ਇੰਨਾ ਮੀਂਹ ਪੈ ਰਿਹਾ ਵਾ, ਇੱਦਾਂ ਲੱਗਦਾ ਰਾਤ ਹੋ ਗਈ ਹਜੇ ਤਿੰਨ ਵਜੇ। ਬਾਹਲਾ ਸਾਨੂੰ ਤਾਂ ਮੀਂਹ ਨੇ ਤੰਗ ਕੀਤਾ ਹੋਇਆ, ਹਟਦਾ ਹੀ ਨਹੀਂ, ਹਟਦਾ ਹੀ ਨਹੀਂ। ਇੱਕ ਵਾਰ ਸਟਾਰਟ ਹੋ ਜੇ ਪੈਣਾ ਬਸ ਫਿਰ ਤਾਂ ਵੀਕ ਦੀ ਤਾਂ ਬਸ ਗਰੰਟੀ ਹੈ, ਫਿਰ ਨਹੀਂ ਰੁਕਦਾ। ਪਰ ਆਵਾਜਾਈ ਨਹੀਂ ਰੁਕਦੀ ਜਿੰਨਾ ਮਰਜ਼ੀ ਮੀਂਹ ਆ ਜੇ। ਕੰਮਾਂ ਵਾਲੇ ਨੇ ਕੰਮਾਂ 'ਤੇ ਜਾਣਾ, ਸਕੂਲ ਵਾਲੇ ਨੇ ਸਕੂਲ ਜਾਣਾ, ਵਿਹਲਿਆਂ ਨੇ ਇੱਦਾਂ ਹੀ ਘੁੰਮਣ ਜਾਣਾ, ਕੋਈ ਨਹੀਂ ਟਿਕਦਾ ਹੈਗਾ, ਇੱਦਾਂ ਹੀ ਚੱਲਦਾ ਰਹਿੰਦਾ। ਸਾਹਮਣੇ ਜਿਹੜੀਆਂ ਸਾਡੀਆਂ ਪਹਾੜੀਆਂ ਸਾਰੀਆਂ ਦੇਖ ਲਓ ਲੁੱਕ ਗਈਆਂ, ਸਾਰੇ ਆਏ ਨਾ ਧੁੰਦ ਛਾ ਗਈ ਆ, ਹਨੇਰਾ ਜਿਹਾ ਹੋ ਗਿਆ ਸਾਰੇ, ਕੋਈ ਪਹਾੜੀ ਵੀ ਨਹੀਂ ਦੀਂਹਦੀ ਸਾਡੀ ਤਾਂ, ਲੁੱਕ ਗਈਆਂ ਸਾਰੀਆਂ ਵਿੱਚ।
ਕਾਫੀ ਤੇਜ਼ ਪੈ ਰਿਹਾ ਮੀਂਹ। ਸਮੁੰਦਰ ਵੀ ਸਾਡਾ ਸਾਰਾ ਧੁੰਦ ਜਿਹੀ ਵਿੱਚ ਹੀ ਲੁਕ ਗਿਆ। ਇੱਧਰ ਸਾਡਾ ਗਰਾਊਂਡ ਅੱਜ ਖਾਲੀ ਪਿਆ, ਨਹੀਂ ਤਾਂ ਰੌਣਕਾਂ ਲੱਗੀਆਂ ਹੁੰਦੀਆਂ। ਜੇ ਬਾਰਿਸ਼ ਨਾ ਹੋਵੇ, ਠੰਡ ਜਿੰਨੀ ਮਰਜ਼ੀ ਹੋਵੇ, ਹਵਾ ਹੋਵੇ, ਕੁਛ ਮਰਜ਼ੀ ਹੋਵੇ, ਪਰ ਗਰਾਊਂਡ 'ਚ ਇੱਦਾਂ ਹੀ ਰੌਣਕਾਂ ਲੱਗੀਆਂ ਹੁੰਦੀਆਂ। ਅੱਜ ਤਾਂ ਸੁੰਨਾ ਪਿਆ ਗਰਾਊਂਡ ਵੀ ਸਾਡਾ। ਭੀੜ ਭੜੱਕਾ ਸਾਰਾ ਉੱਦਾਂ ਹੀ ਜਾ ਰਿਹਾ ਜੀ। ਕੋਈ ਆ ਰਿਹਾ, ਕੋਈ ਜਾ ਰਿਹਾ, ਸਭ ਨੂੰ ਕਾਹਲੀ ਹੈ। ਰੁਕਦਾ ਕੋਈ ਨਹੀਂ, ਮੌਸਮ ਜਿੰਨਾ ਮਰਜ਼ੀ ਖਰਾਬ ਹੋਵੇ। ਰੋਡ ਹੀ ਰੋਡ, ਚਾਰੇ ਪਾਸੇ ਗੱਡੀਆਂ ਹੀ ਗੱਡੀਆਂ ਨਜ਼ਰ ਆ ਰਹੀਆਂ ਨੇ।